ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ। ਤੁਹਾਡੇ ਖਾਤਰ ਆਪਾਂ ਇਹ ਨਵੀਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ ਤੇ ਜਿੰਨੀਆਂ ਮਸ਼ੀਨਰੀਆਂ ਜਾਂ ਫਿਰ ਕੋਠੀ ਲੈ ਕੇ ਪਹੁੰਚੇ ਹਾਂ, ਵਧੀਆ ਰੇਟ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਬਾਕੀ ਤੁਹਾਨੂੰ ਪਤਾ ਵੀ ਲੱਗੇ ਹੋਣਗੇ। ਇੱਕ ਘਰ ਦੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ, ਇੱਕ ਵਧੀਆ ਸਸਤੀ ਕੋਠੀ ਲੈ ਕੇ ਪਹੁੰਚੇ ਹਾਂ। ਪੂਰੀ ਆਪਾਂ ਗੱਲਬਾਤ ਵੀਡੀਓ 'ਚ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਛੇ ਨੌਂ ਅੱਠ ਦੋ ਨੌਂ ਚਾਰ ਅੱਠ ਅੱਠ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਵੀਡੀਓ, ਜਾਣਕਾਰੀ, ਫੋਟੋਆਂ ਜਮਾਂ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ ਆਪਾਂ ਰਿਟਜ਼ ਲੈ ਕੇ ਪਹੁੰਚੇ ਹਾਂ ਜੀ। ਪੂਰੀ ਸਾਫ਼ ਤੇ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਸਿਲਵਰ ਰੰਗ ਦੇ ਵਿੱਚ ਆਪਾਂ ਨੂੰ ਗੱਡੀ ਮਿਲੂਗੀ। ਸਿਲਵਰ ਰੰਗ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਗੱਡੀ, ਹਰਿਆਣਾ ਨੰਬਰ ਹੈ ਤੇ ਰਿਟਜ਼ V D I model ਚ ਹੈ, ਐਨ ਓ ਸੀ ਮਿਲ ਜੂਗੀ। ਤੇ ਡਿਮਾਂਡ ਦੀ ਗੱਲ ਕਰੀਏ, ਡੇਢ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਡੇਢ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਇਹ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਇੱਕ ਵਾਰੀ ਆਓ ਘਰੇ, ਦੇਖੋ ਗੱਡੀ ਨੂੰ ਆ ਕੇ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ, ਉਹ ਤੋਂ ਬਾਅਦ ਬਹਿ ਕੇ ਰੇਟ ਕੀਤਾ ਜਾਊਗਾ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ ਵੀਡੀਓ 'ਚ ਤੇ ਸਾਰਾ ਕੁਝ ਫੋਟੋਆਂ ਰਾਹੀਂ ਦਿਖਾ ਵੀ ਰਹੇ ਹਾਂ। ਗੱਡੀ ਪੂਰੀ ਸੋਹਣੀ ਹੈ, ਨਾ ਤਾਂ ਕੋਈ ਰੰਗ 'ਚ ਕਮੀ ਹੈ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਵੀ ਸਕਦੇ ਹੋ ਜੀ। ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਮਾਲਕ ਦਾ ਏਰੀਆ ਫਰੀਦਕੋਟ ਹੈ ਤੇ ਜਾਓ ਜੀ, ਜੇ ਕਿਸੇ ਨੂੰ ਗੱਡੀ ਪਸੰਦ ਆਈ ਆ, ਬਾਈ ਦਾ ਨੰਬਰ ਸਕਰੀਨ ਤੇ ਹੈ ਜੀ, ਜਿਨ੍ਹਾਂ ਦੀ ਗੱਡੀ ਆ ਨੌਂ ਚਾਰ ਇੱਕ ਪੰਜ ਸੱਤ ਜ਼ੀਰੋ ਸੱਤ ਚਾਰ ਜ਼ੀਰੋ ਨੌਂ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਾਂਗੇ ਸੀ। ਸੈਕਿੰਡ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ। ਇੱਕ ਤਾਂ ਆਪਾਂ ਲੈ ਕੇ ਪਹੁੰਚੇ ਇਨੋਵਾ ਗੱਡੀ ਸੀ, ਇਨੋਵਾ ਗੱਡੀ ਆ। ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਗਲੈਂਬਰ ਮੋਟਰਸਾਈਕਲ ਹੈ ਤੇ ਇਨੋਵਾ ਗੱਡੀ ਆ। ਦੋਵੇਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣਾ ਸੀ। ਪਹਿਲਾਂ ਗੱਲ ਕਰਾਂਗੇ ਆਪਾਂ ਇਨੋਵਾ ਗੱਡੀ ਦੀ। ਦੋ ਹਜ਼ਾਰ ਛੇ ਮਾਡਲ ਗੱਡੀ ਆ ਸੀ। ਰੇਟ ਜਮਾ ਘੱਟ ਮਾਲਕ ਨੇ ਕਿਹਾਗਾ, ਕੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਫਿਰੋਜ਼ਪੁਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕੋ ਘਰੇ ਦੋਵੇਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ, ਮੋਟਰਸਾਈਕਲ ਵੀ ਤੇ ਜਿਹੜੀ ਗੱਡੀ ਤੁਸੀਂ ਇਹ ਦੇਖ ਰਹੇ ਹੋ ਆਹ ਗੱਡੀ ਵੀ। ਬਾਕੀ ਫਿਰੋਜ਼ਪੁਰ ਜਾ ਕੇ ਦੇਖ ਸਕਦੇ ਹੋ। ਪਹਿਲਾਂ ਇੱਕ ਵਾਰੀ ਫੋਟੋਆਂ 'ਚ ਸਾਰਾ ਕੁਝ ਚੈੱਕ ਕਰੋ ਜੀ। ਪੂਰੀ ਵਧੀਆ ਸੋਹਣੀ ਗੱਡੀ ਹੈ ਜੀ, ਸਿਲਵਰ ਰੰਗ ਹੈਗਾ ਤੇ ਗੱਡੀ ਦਾ ਨੰਬਰ ਦਿੱਲੀ ਹੈ ਜੀ ਤੇ ਕਾਗਜ਼ ਪੱਤਰ ਮਾਲਕ ਕਹਿੰਦੇ ਨੇ ਸਾਡੇ ਕੋਲੇ ਪੂਰੇ ਦੇ ਪੂਰੇ ਹੈਗੇ ਆ। ਬਾਕੀ ਤੁਸੀਂ ਜਾ ਕੇ ਦੇਖੋਗੇ, ਗੱਡੀ ਤੁਹਾਨੂੰ ਪਸੰਦ ਆਊਗੀ। ਮਾਲਕ ਦੇ ਘਰ ਦੀ ਗੱਡੀ ਹੈ, ਮਾਲਕ ਦੇ ਘਰੇ ਖੜੀ ਹੈ ਤੇ ਘਰੇ ਤੁਹਾਨੂੰ ਮਿਲੂਗੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਹੀ ਸਕਦੇ ਹੋ ਜੀ। ਤੇ ਨਾਲ ਦੀ ਨਾਲ ਆਪਾਂ ਮੋਟਰਸਾਈਕਲ ਦੀ ਗੱਲ ਕਰਦੇ ਹਾਂ ਜੀ। ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਏਰੀਆ ਸੇਮ ਹੈ, ਇੱਕੋ ਘਰੇ ਦੋਵੇਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਜੇ ਕਿਸੇ ਨੇ ਗੱਡੀ ਲੈਣੀ ਹੈ ਇਨੋਵਾ ਤਾਂ ਗੱਡੀ ਵੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਇਹ ਮੋਟਰਸਾਈਕਲ ਗਲੈਂਬਰ ਦੇਖਣਾ ਤਾਂ ਵੀ ਮਾਲਕ ਦੇ ਘਰੇ ਖੜਾ ਹੈਗਾ।
ਬਾਕੀ ਤੁਸੀਂ ਜਾ ਕੇ ਦੇਖਿਓ ਜ਼ਰੂਰ, ਫਿਰੋਜ਼ਪੁਰ ਏਰੀਆ 'ਚ ਦੋਵੇਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਤੇ ਮੋਟਰਸਾਈਕਲ ਜਿਹੜਾ ਇਹ ਹੈਗਾ ਸੀ, ਇਹਦੀ ਡਿਮਾਂਡ ਮਾਲਕ ਵੱਲੋਂ ਪੱਚੀ ਹਜ਼ਾਰ ਰੁਪਈਆ ਕਹੀ ਹੈ ਜੀ। ਪੱਚੀ ਹਜ਼ਾਰ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਦੋਵੇਂ ਜਿਹੜੇ ਰੇਟ ਤੁਹਾਨੂੰ ਦੱਸੇ ਆ, ਗੱਡੀ ਦਾ ਤੇ ਮੋਟਰਸਾਈਕਲ ਦਾ, ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਰੇਟ ਕੀਤਾ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ। ਇੱਕ ਵਾਰੀ ਮਾਲਕ ਦੇ ਘਰੇ ਜਾ ਕੇ ਜ਼ਰੂਰ ਆਇਓ। ਨੰਬਰ ਤੁਹਾਨੂੰ ਮੈਂ ਮਾਲਕ ਦਾ ਨੋਟ ਕਰਵਾ ਦਿੰਦਾ ਸੀ। ਦੋਵੇਂ ਮਸ਼ੀਨਰੀਆਂ ਬਾਰੇ ਗੱਲ ਕਰਨੀ ਹੈ, ਇੱਕੋ ਮਾਲਕ ਦੀਆਂ ਦੋਵੇਂ ਮਸ਼ੀਨਰੀਆਂ ਸੀ, ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਨੰਬਰ ਬਾਈ ਦਾ ਸਕਰੀਨ ਤੇ ਹੈ ਉਨਾਸੀ ਅੱਠ ਸੌ ਅਠਾਹਠ ਤੇ ਉਣੰਜਾ ਸੱਤ ਸੌ ਪੱਚੀ। ਕੋਈ ਵੀ ਗੱਲ ਕਰਨੀ ਹੋਈ ਜੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਪੁੱਛਣਾ ਤੁਸੀਂ ਚਾਹੁੰਦੇ ਹੋ, ਗੱਲ ਕਰੋ ਜੀ ਮਾਲਕ ਨਾਲ। ਬਾਕੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਸੀ, ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਸੀ। ਅੱਗੇ ਹੋਰ ਵੀ ਤੁਹਾਨੂੰ ਮਿਲਣਗੀਆਂ ਸੀ ਗੱਡੀਆਂ ਤੇ ਕੋਠੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਉਹਦੀ ਵੀ ਸਾਰੀ ਗੱਲ ਕਰਾਂਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਣਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ ਨਾ, ਕੋਈ ਦਲਾਲੀ ਨਾ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਸੀ। ਸਾਰਾ ਕੰਮ ਆਪਾਂ ਫ੍ਰੀ ਸੇਵਾ 'ਚ ਹੀ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜੋ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ, ਚੰਗੀ ਲੱਗੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ second hand market, ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਦੱਬਣਾ ਨਾ ਭੁੱਲਿਓ, ਜ਼ਰੂਰ ਦੱਬ ਦਿਓ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ। ਗੱਲ ਕਰਾਂਗੇ ਜੀ ਗੱਡੀ ਦੀ। ਗੱਡੀ ਆਪਾਂ ਦੋ ਹਜ਼ਾਰ ਅੱਠ ਮਾਡਲ ਮਰੂਤੀ ਅੱਠ ਸੌ ਲੈ ਕੇ ਪਹੁੰਚੇ ਹਾਂ ਇੱਕ। ਕੰਡੀਸ਼ਨ ਦੀ ਬਹੁਤ ਵਧੀਆ ਜੀ, ਪੰਜਾਬ ਨੰਬਰ ਹੈ ਗੱਡੀ ਤੇ ਕੰਡੀਸ਼ਨ ਓਕੇ ਆ। ਤੇ ਗੱਡੀ ਖੜੀ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਕੰਡੀਸ਼ਨ ਵਧੀਆ ਜੀ। ਇਕਾਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਇੱਕ ਡਿਮਾਂਡ ਹੈ ਜੀ, ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ, ਰੰਗ ਵੀ ਤੁਹਾਨੂੰ ਪਸੰਦ ਆ ਜਾਊਗਾ, ਅੰਦਰੋਂ ਕੰਡੀਸ਼ਨ ਵਧੀਆ ਸੀ, ਹਰ ਇੱਕ ਚੀਜ਼ ਆਪ ਨੂੰ ਪ੍ਰੋਪਰ ਵਧੀਆ ਮਿਲੂਗੀ। ਤੇ ਜਿਨ੍ਹਾਂ ਦੀ ਗੱਡੀ ਹੈ ਜੀ ਤਿਹੱਤਰ ਚਾਰ ਸੌ ਅੱਠ ਤੇ ਸੱਤਰ ਜ਼ੀਰੋ ਪੰਦਰਾਂ, ਮਾਲਕ ਨਾਲ ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ ਸੀ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਪੂਰੀ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ ਅਸੀਂ ਤੇ ਜਮਾਂ ਸਸਤੀ ਲੈ ਕੇ ਪਹੁੰਚੇ ਹਾਂ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇਸ ਤੋਂ ਸਸਤੀ ਕੋਠੀ ਤੁਹਾਨੂੰ ਕਿਸੇ ਵੀ ਪਿੰਡ 'ਚ, ਕਿਸੇ ਵੀ ਸ਼ਹਿਰ 'ਚ ਨਹੀਂ ਮਿਲਣੀ ਸੀ। ਬਹੁਤ ਘੱਟ ਰੇਟ ਮਾਲਕ ਨੇ ਕਿਹਾ ਹੈਗਾ। ਜੇ ਆਪਾਂ ਥਾਂ ਦੀ ਗੱਲ ਕਰੀਏ, ਸੱਤ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਸੀ ਤੇ ਰੇਟ ਸਿਰਫ ਅੱਠ ਲੱਖ ਰੁਪਈਆ ਮਾਲਕ ਨੇ ਆਖਿਆ ਗਾ। ਅੱਠ ਲੱਖ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਸੀ।
ਤੇ ਵਧੀਆ ਕੋਠੀ ਹੈ ਜੀ, ਵਧੀਆ ਮਾਲਕ ਨੇ ਕੰਮ ਕਰਵਾਇਆ ਹੋਇਆ, ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਵਧੀਆ ਲੋਬੀ ਹੈ ਜੀ, ਜਗ੍ਹਾ ਬਫਰ ਹੈ ਜੀ। ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਸਾਰੀ ਛੱਤ ਪੱਕੀ ਕਰਵਾਈ ਹੋਈ ਆ। ਦੋ ਬੈੱਡਰੂਮ, ਇੱਕ ਗੈਸਟ ਰੂਮ, ਲੋਬੀ, ਆਹ ਕੁਛ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਤੇ ਮਾਲਕ ਦਾ ਜਿਹੜਾ ਏਰੀਆ ਗਾ ਅਟਲਗੜ੍ਹ ਹੈਗਾ, ਮੁਕੇਰੀਆਂ ਕੋਲੇ ਰਹਿ ਜਾਂਦਾ ਸੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਤਹਿਸੀਲ ਇਹਨਾਂ ਨੂੰ ਮੁਕੇਰੀਆਂ ਲੱਗਦੀ ਹੈ, ਡਿਸਟ੍ਰਿਕਟ ਹੁਸ਼ਿਆਰਪੁਰ ਲੱਗਦੀ ਹੈ। ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਤਾਂ ਮਾਲਕ ਨਾਲ ਆਪ ਤੁਸੀਂ ਗੱਲ ਕਰ ਸਕਦੇ ਹੋ। ਬਾਹਠ ਅੱਠ ਸੌ ਚੁਤਾਲੀ ਤੇ ਬਾਹਠ ਪੰਜ ਸੌ ਛਿਆਸੀ, ਬਾਹਠ ਅੱਠ ਸੌ ਚੁਤਾਲੀ, ਬਾਹਠ ਪੰਜ ਸੌ ਛਿਆਸੀ ਗੱਲ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ ਸੀ। ਬਾਕੀ ਤੁਹਾਨੂੰ ਆਪਾਂ ਵੀਡੀਓ 'ਚ ਸਾਰਾ ਕੁਝ ਦੱਸ ਵੀ ਰਹੇ ਹਾਂ ਜੀ ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਤੁਹਾਡੇ ਕੋਲੇ ਵੀ ਜੇ ਕੋਈ ਗੱਡੀ ਜਾਂ ਮੋਟਰਸਾਈਕਲ ਹੈ ਜੀ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਜੀ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਨਾ ਤਾਂ ਕੋਈ ਆਪਣਾ ਕਮਿਸ਼ਨ ਹੁੰਦਾ ਸੀ, ਨਾ ਕੋਈ ਫੀਸ ਹੁੰਦੀ ਆਪਣੀ। ਸਾਰਾ ਕੰਮ ਜਿੰਨਾ ਆਪਾਂ ਕਰਦੇ ਹਾਂ ਜੀ ਫਰੀ 'ਚ ਹੀ ਕਰਦੇ ਹਾਂ। ਬਸ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਆ ਕਰੋ, ਉਹ ਤੋਂ ਬਾਅਦ ਐਡ ਤੁਹਾਡੀ ਲੱਗ ਜਾਵੇਗੀ ਤੇ ਨਾਲ ਦੀ ਨਾਲ ਤੁਹਾਡਾ ਜਿਹੜਾ ਘਰ ਹੈ ਜਾਂ ਕੋਠੀ ਹੈ ਜਾਂ ਗੱਡੀ, ਮੋਟਰਸਾਈਕਲ ਹੈ, ਸੇਲ ਹੋ ਜੂ। ਤੇ ਸੇਲ ਜਦੋਂ ਤੁਸੀਂ ਕਰੋਗੇ ਜੀ, ਜਿਹਨੇ ਖਰੀਦਣੀ ਹੋਊਗੀ ਤੁਹਾਡੀ ਸਿੱਧੀ ਗੱਲਬਾਤ ਉਹਨਾਂ ਨਾਲ ਹੀ ਹੋਊਗੀ ਜੀ, ਉਹੀ ਤੁਹਾਨੂੰ ਫੋਨ ਕਰਨਗੇ। ਸਾਰੀ ਜਾਣਕਾਰੀ ਦੇ ਦਿਓ ਜੀ, ਆਪਦੀ ਪੂਰੀ ਤਸੱਲੀ ਕਰਕੇ ਤੇ ਸਾਰਾ ਕੁਝ ਦੇਖ ਪਰਖ ਕੇ ਤੇ ਡੀਲ ਕਰ ਲਿਓ ਜੀ।